ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਤੁਸੀਂ ਕਿਵੇਂ ਆਪਣੇ ਥਾਈ ਫੈਟ, ਪੱਟ ਦੇ ਜੋ ਆਪਣਾ ਫੈਟ ਹੈ ਇਸ ਨੂੰ, ਔਰ ਨਾਲ ਦੀ ਨਾਲ ਆਪਣੇ ਜੋ ਹਿੱਪ ਦਾ ਫੈਟ ਹੈ ਇਸ ਨੂੰ, ਔਰ ਤੁਹਾਡੇ ਟੰਮੀ ਨੂੰ, ਆਪਣੇ ਢਿੱਡ ਦੇ ਚਰਬੀ ਨੂੰ ਕਿਵੇਂ ਘੱਟ ਕਰ ਸਕਦੇ ਹਾਂ। ਕੱਲ ਅਸੀਂ ਵੀਡੀਓ ਅਪਲੋਡ ਕੀਤਾ ਸੀਗਾ, ਸਿਰਫ ਢਿੱਡ ਦੀਆਂ ਕਸਰਤਾਂ ਦੱਸੀਆਂ ਸੀ ਜਿਹੜੀਆਂ ਤੁਸੀਂ ਰਾਤ ਨੂੰ ਕਰਨੀਆਂ ਨੇ, ਪਰ ਅੱਜ ਵਾਲੀਆਂ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ। ਜ਼ਿਆਦਾਤਰ ਸਾਨੂੰ ਕਮੈਂਟ ਆਏ ਵੀ ਸਾਨੂੰ ਦੱਸੋ ਵੀ ਸਾਡੇ ਹਿੱਪ ਦਾ ਸਾਈਜ਼ ਬਹੁਤ ਵੱਡਾ ਹੈ, ਇਸ ਨੂੰ ਅਸੀਂ ਕਿਵੇਂ ਘੱਟ ਕਰ ਸਕਦੇ ਹਾਂ, ਸਾਡੇ ਥਾਈਜ਼ ਬਹੁਤ ਭਾਰੇ ਹੋ ਗਏ ਨੇ, ਇਸ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਮਾਸ ਲਟਕ ਗਿਆ ਹੈ ਜਿਸ ਨੂੰ ਮਸਲ ਵੇਸਟਿੰਗ ਕਹਿੰਦੇ ਨੇ, ਉਸ ਨੂੰ ਕਿਵੇਂ ਘਟਾ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਕਸਰਤਾਂ ਦੱਸਾਂਗੇ। ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ ਔਰ ਜਿੰਨੀਆਂ ਵੀ ਪੈਕਡ ਫੂਡ ਨੇ, ਕੋਈ ਵੀ ਪੈਕਡ ਫੂਡ ਹੈ ਉਹ ਬੰਦ ਕਰ ਦਿਓ, ਸਬਜ਼ੀਆਂ ਜ਼ਿਆਦਾ ਖਾਇਆ ਕਰੋ ਔਰ ਤੁਸੀਂ ਬਾਹਰਲਾ ਖਾਣਾ ਬਿਲਕੁਲ ਬੰਦ ਕਰ ਦਿਓ। ਜ਼ਿਆਦਾ ਨਮਕ ਵੀ ਆਪਣੀ ਸਿਹਤ ਲਈ ਹਾਨੀਕਾਰਕ ਹੈ, ਜ਼ਿਆਦਾ ਮਸਾਲੇ ਵੀ ਆਪਣੀ ਸਿਹਤ ਲਈ ਹਾਨੀਕਾਰਕ ਹੈ ਔਰ ਮਿੱਠਾ ਤੁਸੀਂ ਬਿਲਕੁਲ ਹੀ ਬੰਦ ਕਰ ਦੇਣਾ ਹੈ ਔਰ ਤੁਸੀਂ ਚਾਹ ਬਿਲਕੁਲ ਬੰਦ ਕਰ ਦੇਣੀ ਹੈ, ਚਾਹ ਬਿਲਕੁਲ ਨਹੀਂ ਪੀਣੀ, ਸਿਰਫ ਕੌਫੀ ਸਵੇਰੇ ਸ਼ਾਮ ਪੀ ਸਕਦੇ ਹੋ, ਉਹ ਵੀ ਬਹੁਤ ਘੱਟ ਮਿੱਠਾ, ਬਹੁਤ ਘੱਟ ਮਿੱਠਾ। ਜਿੰਨੇ ਮਿੱਠੇ ਦੀ ਵਰਤੋਂ ਘੱਟ ਕਰੋਗੇ ਤੁਸੀਂ ਦੇਖੋਗੇ ਤੁਹਾਡਾ ਜੋ weight ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਚਪਾਤੀਆਂ ਦੀ ਗੱਲ ਕਰੀ ਜਾਵੇ, ਰੋਟੀ ਦੀ ਗੱਲ ਕੀਤੀ ਜਾਵੇ, ਤੁਸੀਂ ਇੱਕ ਫੁਲਕਾ ਸਵੇਰੇ ਖਾਓ, ਇੱਕ ਦੁਪਹਿਰੇ ਖਾਓ, ਇੱਕ ਸ਼ਾਮ ਨੂੰ ਖਾਓ। ਕਈ ਵਾਰ ਕੀ ਹੁੰਦਾ, ਆਪਾਂ ਦੁਪਹਿਰ ਦੀ ਰੋਟੀ ਛੱਡ ਦਿੰਦੇ ਹਾਂ, ਉਸ ਨਾਲ ਗੈਸ ਬਣਦੀ ਹੈ ਔਰ ਪੇਟ ਫੁੱਲਣਾ ਸ਼ੁਰੂ ਹੋ ਜਾਂਦਾ ਹੈ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬੜੀਆਂ ਸਿੰਪਲ ਕਸਰਤਾਂ ਨੇ, ਹਰ ਇਨਸਾਨ ਇਸ ਨੂੰ ਘਰ ਦੇ ਵਿੱਚ ਕਰ ਸਕਦਾ। ਸਪੈਸ਼ਲੀ ਔਰਤਾਂ ਲਈ ਇਹ ਵੀਡੀਓ ਹੈ ਅੱਜ ਦੀ, ਔਰ ਅਗਰ ਇਹ ਮਰਦ ਵੀਡੀਓ ਦੇਖ ਰਹੇ ਆ ਤਾਂ ਮਰਦ ਵੀ ਕਰ ਸਕਦੇ ਨੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਅਸੀਂ ਹਰ ਸ਼ੁੱਕਰਵਾਰ ਸ਼ਾਮ ਨੂੰ 5 ਤੋਂ 6 ਦੇ ਵਿੱਚ ਵਿੱਚ ਇੰਸਟਾਗ੍ਰਾਮ ਪੇਜ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਤੇ ਲਾਈਵ ਹੁੰਦੇ ਹਾਂ। ਉੱਥੇ ਤੁਸੀਂ ਸਾਨੂੰ ਕੋਈ ਵੀ ਸਵਾਲ ਜਵਾਬ ਲੈ ਸਕਦੇ ਹੋ। ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰ ਲਓ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਜੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਵੇਰੇ ਉੱਠ ਕੇ ਫਰੈਸ਼ ਹੋ ਜਾਣਾ ਹੈ ਥੋੜੀ ਬਹੁਤ ਸੈਰ ਕਰੋ ਜਿੰਨੀ ਤੁਹਾਡੇ ਤੋਂ ਹੁੰਦੀ ਹੈ। ਸੈਰ ਕਰਕੇ ਹੀ ਕਸਰਤਾਂ ਤੁਸੀਂ ਕਰਨੀਆਂ ਨੇ। ਨੰਬਰ 1 ਐਕਸਰਸਾਈਜ਼ ਕੀ ਹੈ? ਤੁਸੀਂ ਦੋਨੋਂ ਗੋਡੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਦੋਨੇ ਹੱਥ ਇੱਥੇ ਬਿਲਕੁਲ ਹਿੱਪ ਦੇ ਨੀਚੇ ਰੱਖ ਲੈਣੇ ਆ ਔਰ ਦੋਨੋਂ ਗੋਡੇ ਇੱਦਾਂ, ਇੱਕ ਗੋਡੇ ਮੋੜ ਕੇ, 2, 3, 4, 5, 6, 7, 8, 9, 10, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ, 10 ਸੈਕਿੰਡ ਦਾ ਆਰਾਮ ਕਰਾਂਗੇ, ਦੁਬਾਰਾ ਫੇਰ ਕਰਾਂਗੇ ਔਰ ਦੋਨੋਂ ਹੱਥ ਹੈ ਜੋ ਆਪਣੇ ਹਿੱਪ ਦੇ ਨੀਚੇ ਰਹਿਣਗੇ ਔਰ then ਫਿਰ ਆਪਾਂ ਚੱਕ ਦੇਣਾ, 1, 2, 3, 4, 5, 6, 7, 8, 9, 10, then relax. ਲੱਤਾਂ ਸਿੱਧੀਆਂ ਕਰ ਦੇਣੀਆਂ, 10 ਸੈਕਿੰਡ ਦਾ ਆਰਾਮ। ਇਸ ਦੇ ਤੁਸੀਂ 6 ਸੈੱਟ ਲਾਉਣੇ ਨੇ, 6 ਵਾਰੀ ਇਹ ਕਸਰਤਾਂ ਕਰਨੀਆਂ। ਅਗਰ ਤੁਹਾਡੇ ਤੋਂ 6 ਵਾਰੀ ਨਹੀਂ ਹੋਏਗਾ ਤਾਂ ਤੁਸੀਂ 2 ਵਾਰੀ ਤੋਂ ਸ਼ੁਰੂ ਕਰ ਦੇਣੇ ਆ, 2-2 ਸੈੱਟ। ਇਹ ਹੋ ਗਈ ਨੰਬਰ 1, ਜਿਸ ਦੇ ਵਿੱਚ ਆਪਾਂ ਨੀ ਬੈਂਡ ਕੀਤਾ। ਦੂਸਰੀ ਕਸਰਤ ਕੀ ਹੈ? ਆਪਾਂ ਦੋਨੋਂ ਲੱਤਾਂ ਇਕੱਠੀਆਂ ਚੱਕਣੀਆਂ ਨੇ, ਬਾਈਲੇਟਰਲ SLR, ਦੋਨੋਂ ਹੱਥ ਹਿੱਪ ਦੇ ਨੀਚੇ ਆ ਜਾਣਗੇ ਔਰ ਲੱਤਾਂ ਜੋੜ ਲੈਣੀਆਂ ਨੇ ਔਰ ਉੱਪਰ ਚੱਕਾਂਗੇ ਤਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਬਿਲਕੁਲ ਸਿੱਧੇ ਰਿਲੈਕਸ ਹੋ ਜਾਣਾ ਹੈ, ਬਾਡੀ ਬਿਲਕੁਲ ਢਿੱਲੀ ਛੱਡ ਦੇਣੀ ਹੈ। ਇਸ ਨੂੰ ਤੁਸੀਂ 10 ਵਾਰੀ ਕਰਨਾ, 10 ਸੈਕਿੰਡ ਦਾ ਆਰਾਮ। ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਆ। ਇੱਕ ਸੈੱਟ ਤੁਹਾਨੂੰ ਹੋਰ ਲਾ ਕੇ ਦਿਖਾਵਾਂਗੇ। ਦੋਨੋਂ ਹੱਥ ਹਿੱਪ ਦੇ ਨੀਚੇ ਆ ਗਏ ਔਰ ਦੋਨੋਂ ਲੱਤਾਂ ਉੱਪਰ ਚੱਕਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਲੱਤਾਂ ਸਿੱਧੀਆਂ, ਬਿਲਕੁਲ ਆਰਾਮ ਕਰਾਂਗੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਹੁਣ ਤੀਸਰੀ ਐਕਸਰਸਾਈਜ਼ ਕੀ ਹੈ? ਆਪਾਂ ਉੱਠ ਜਾਂਗੇ, ਦੋਨੋਂ ਹੱਥ ਸਿਰ ਦੇ ਥੱਲੇ, ਦੋਨੋਂ ਗੋਡੇ ਮੋੜ ਕੇ ਆਪਾਂ ਗੋਡੇ ਇੱਥੇ ਲਿਆਉਣੇ ਆ, ਆਪਾਂ ਪੈਰ ਜੋੜ ਦੇਣੇ ਨੇ ਔਰ ਕੋਸ਼ਿਸ਼ ਕਰਨੀ ਕੂਹਣੀ ਨੂੰ ਗੋਡੇ ਨਾਲ ਲਾਉਣ ਦੀ। 1, 2, 3, 4, 5, 6, 7, 8, 9, 10, then relax. ਬਿਲਕੁਲ ਸਿੱਧੇ ਤੁਸੀਂ ਲੇਟ ਜਾਣਾ ਹੈ। ਇਸ ਕਸਰਤ ਨਾਲ ਤੁਹਾਡੇ ਢਿੱਡ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਏਗਾ। ਇਸ ਨੂੰ ਕਹਿੰਦੇ ਨੇ ਐਲਬੋ ਨੀ ਟੱਚ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਗੋਡੇ ਮੋੜੇ, ਦੋਨੋਂ ਉੱਪਰ ਚੱਕ ਤੇ ਪੈਰ ਜੋੜ ਲਏ, ਸਿਰ ਉੱਪਰ ਚੱਕ ਲਿਆ, ਕੂਹਣੀ ਨੂੰ ਲਾਉਣਾ, 1, 2, ਗੋਡਾ, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਨੇ। ਇਹ ਹੋ ਗਈ ਤੁਹਾਡੀ ਨੀ ਐਲਬੋ ਟੱਚ। ਇਹ ਹੋ ਗਈ ਕਸਰਤਾਂ ਜਿਹੜੀਆਂ ਤੁਸੀਂ ਸਿੱਧੇ ਲੇਟ ਕੇ ਕਰਨੀਆਂ ਨੇ। ਹੁਣ ਉਸ ਤੋਂ ਬਾਅਦ ਜਦੋਂ ਇਹ ਸਾਰੀਆਂ ਕਸਰਤਾਂ ਹੋ ਜਾਣ, ਤੁਸੀਂ ਉਲਟੇ ਲੇਟ ਜਾਓਗੇ ਪ੍ਰੋਨ ਲਾਈਨ ਦੇ ਵਿੱਚ।
ਬਿਲਕੁਲ ਉਲਟੇ ਲੇਟ ਜਾਣਾ ਇਸ ਤਰ੍ਹਾਂ ਕਰਕੇ ਔਰ 5 ਮਿੰਟ ਤੁਸੀਂ ਇਦਾਂ ਹੀ ਲੇਟੇ ਰਹਿਣਾ। ਕਈ ਵਾਰ ਆਪਣਾ ਪੇਟ ਇੰਨਾ ਜ਼ਿਆਦਾ ਹੁੰਦਾ, ਉਲਟੇ ਲੇਟਣ ਨਾਲ ਪੇਟ ਦੇ ਵਿੱਚ ਦਰਦ ਹੋ ਜਾਂਦਾ, ਤਾਂ ਤੁਸੀਂ ਸਾਈਡ ਲੈ ਕੇ ਪੈ ਜਾਣਾ ਹੈ। ਦੁਬਾਰਾ ਫਿਰ ਉਲਟੇ ਲੇਟਣ ਦੀ ਕੋਸ਼ਿਸ਼ ਕਰਨੀ ਹੈ ਔਰ 5 ਮਿੰਟ ਤੁਸੀਂ ਇਦਾਂ ਹੀ ਲੇਟੇ ਰਹਿਣਾ। ਇਹ ਹੋ ਗਈ ਤੁਹਾਡੀ prone lying on stomach. ਔਰ then ਹੁਣ ਆਪਾਂ ਪੰਜਵੀਂ ਕਸਰਤ ਦੀ ਗੱਲ ਕਰਨ ਲੱਗੇ ਹਾਂ। ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਬਿਲਕੁਲ ਸਿਰ ਨੂੰ ਨੀਚੇ ਰੱਖ ਦੇਣਾ ਔਰ ਇੱਕ ਲੱਤ ਉੱਪਰ ਚੱਕਣੀ ਹੈ। 1, 2, 3, 4, 5, then relax. ਫਿਰ ਚੱਕਾਂਗੇ 1, 2, 3, 4, 5। ਪ੍ਰੋਨ SLR ਕਹਿੰਦੇ ਇਸ ਨੂੰ। 1, 2, 3, 4, 5। ਫਿਰ ਚੱਕਾਂਗੇ 1, 2, 3, 4, 5, then relax. ਇਹ ਤੁਸੀਂ ਇੱਕ ਸਾਈਡ ਤੇ 10 ਵਾਰੀ ਕਰਨਾ ਔਰ then ਦੂਸਰੀ ਸਾਈਡ ਕਰਾਂਗੇ 1, 2, 3, 4, 5, then relax. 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 ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ ਔਰ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਜਿਵੇਂ ਆਪਾਂ 5 ਸੈਕਿੰਡ ਗਿਣੇ ਆ, ਤੁਸੀਂ 2 ਹਫ਼ਤਿਆਂ ਬਾਅਦ 10 ਸੈਕਿੰਡ ਗਿਣਨ ਲੱਗ ਜਾਣੇ ਆ। 6 ਆਪਾਂ 10 ਵਾਰੀ ਇੱਕ ਸਾਈਡ, 10 ਵਾਰੀ ਇੱਕ ਸਾਈਡ। ਇਹ ਹੋ ਗਈ ਤੁਹਾਡੀ ਪ੍ਰੋਨ SLR single single. ਹੁਣ ਆਪਾਂ ਉਲਟੇ ਲੇਟ ਕੇ ਦੋਨੋਂ ਲੱਤਾਂ ਇਕੱਠੀਆਂ ਉੱਪਰ ਚੱਕਾਂਗੇ। ਬੜੀ ਜ਼ੋਰ ਲੱਗੇਗਾ ਇਸ ਦੇ ਵਿੱਚ। ਸਾਰਾ ਜੋ ਲੋਅਰ ਟੰਮੀ ਹੈ ਆਪਣਾ, ਆਹ ਵਾਲੀ ਚੀਜ਼ ਹੈ, ਔਰ ਜੋ ਆਪਣੇ ਇਨਰ ਥਾਈਜ਼ ਨੇ, ਆਊਟਰ ਥਾਈਜ਼ ਨੇ, ਇਹ ਦਿਨਾਂ 'ਚ ਦੇਖਿਓ ਤੁਸੀਂ ਘਟਣੇ ਸ਼ੁਰੂ ਹੋ ਜਾਣੇ ਨੇ। ਹੁਣ ਤੁਹਾਨੂੰ ਦੋਨੋਂ ਲੱਤਾਂ ਚੱਕਣ ਵਾਲੀ ਕਰਕੇ ਦਿਖਾਉਣ ਲੱਗੇ। ਉਲਟੇ ਲੇਟ ਜਾਓਗੇ ਤੁਸੀਂ ਔਰ ਇਸ ਦੇ ਵਿੱਚ ਕੀ ਕਰਨਾ, ਤੁਸੀਂ ਸਿਰ ਨੀਚੇ ਲਾ ਦੇਣਾ ਔਰ ਦੋਨੋਂ ਲੱਤਾਂ ਇਕੱਠੀਆਂ ਉੱਪਰ ਚੱਕ ਦੇਣੀਆਂ। 1, 2, 3, 4, 5, then relax. 1, 2, 3, 4, 5, then relax. 1, 2, 3, 4, 5, then relax. 1, 2, 3, 4, 5। ਸ਼ੁਰੂ ਸ਼ੁਰੂ ਦੇ ਵਿੱਚ ਤੁਸੀਂ ਇਹ 5 ਵਾਰੀ ਕਰਕੇ ਆਰਾਮ ਕਰ ਲੈਣਾ ਔਰ ਹੌਲੀ ਹੌਲੀ 5 ਤੋਂ 6 ਕਰਾਂਗੇ, 6 ਵਾਰੀ ਲੱਤਾਂ ਚੱਕਾਂਗੇ, 7 ਵਾਰੀ, 8 ਵਾਰੀ, 9 ਵਾਰੀ, 10 ਵਾਰੀ। ਜਦੋਂ ਤੁਸੀਂ 10 ਵਾਰੀ ਆਰਾਮ ਨਾਲ ਕਰਨ ਲੱਗ ਗਏ, ਫਿਰ ਇਸ ਤੇ ਆਪਾਂ ਸੈਕਿੰਡ ਵਧਾਵਾਂਗੇ। ਇਹ ਹੋ ਗਈ ਤੁਹਾਡੀ ਪ੍ਰੋਨ ਦੇ ਵਿੱਚ ਬਾਈਲੇਟਰਲ SLR। ਇਦਾਂ ਹੋਲਡ ਕਰਨਾ ਪਹਿਲਾਂ 5 ਸੈਕਿੰਡ, ਹੌਲੀ ਹੌਲੀ ਰੈਪੀਟੀਸ਼ਨਸ, ਹੌਲੀ ਹੌਲੀ ਸੈਕਿੰਡ ਵਧਾਵਾਂਗੇ। ਹੁਣ ਉਸ ਤੋਂ ਬਾਅਦ ਵਾਲੀ ਐਕਸਰਸਾਈਜ਼ ਕੀ ਹੈ? ਇਸ ਦੇ ਵਿੱਚ ਆਪਾਂ ਸਵਿਮਿੰਗ ਐਕਸਰਸਾਈਜ਼ ਕਿਹਾ ਜਾਂਦਾ। ਇਦਾਂ ਲੇਟ ਜਾਂਗੇ ਔਰ ਤੁਸੀਂ ਖੱਬਾ ਹੱਥ, ਸੱਜੀ ਲੱਤ, ਸੱਜੀ ਬਾਂਹ, ਖੱਬੀ ਲੱਤ, ਇਦਾਂ 1, 2, 3, 4, 5, 6, 7, 8, 9, 10। Then relax. ਬਿਲਕੁਲ ਰਿਲੈਕਸ ਹੋ ਜਾਣਾ। ਇੱਕ ਆਪੋਜ਼ਿਟ, 1, 2, 3, 4, 5, 6, 7, 8, 9, 10। Then relax. ਇਸ ਦੀਆਂ ਵੀ ਤੁਸੀਂ 6 ਰੈਪੀਟੀਸ਼ਨਸ ਕਰਨੀਆਂ ਨੇ ਸਵਿਮਿੰਗ ਵਾਲੀ ਐਕਸਰਸਾਈਜ਼ ਦੀਆਂ। ਹੁਣ ਲਾਸਟ ਕਸਰਤ ਕਰਨ ਲੱਗੇ ਆ। ਇਸ ਦੇ ਵਿੱਚ ਕੀ ਹੈ, ਤੁਸੀਂ ਫਿਗਰ ਆਫ 4 ਚ ਆ ਜਾਓਗੇ ਔਰ ਗੋਡੇ ਉੱਪਰ ਚੱਕ ਦੇਣੇ ਆ। ਇੱਥੇ ਤੁਸੀਂ ਹੋਲਡ ਰਹਿਣਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਜਦੋਂ ਇਹ ਕਸਰਤ ਕਰਨੀ ਹੈ, ਜੋ ਆਪਣਾ ਢਿੱਡ ਹੈ ਇਸ ਨੂੰ ਆਪਾਂ ਅੰਦਰ ਨੂੰ ਖਿੱਚਣਾ, ਠੀਕ ਹੈ। ਦੁਬਾਰਾ ਦੇਖੋ, ਫਿਗਰ ਆਫ 4 ਚ ਆ ਗਏ, ਬਿਲਕੁਲ ਜੋ ਗੋਡੇ ਆਪਣੇ ਮੋਢੇ ਨੇ ਉਹਦੇ ਥੱਲੇ ਤੁਹਾਡੇ ਹੱਥ ਹੋਣਗੇ ਔਰ ਪੰਜਾਂ ਦੇ ਨੀਚੇ ਬਾਡੀ ਨੂੰ ਗੋਡੇ ਉੱਪਰ ਚੱਕ ਦੇਣੇ ਆ। ਇੱਥੇ ਆਪਾਂ 10 ਗਿਣਨੇ ਆ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਸੋ ਸਾਰੀਆਂ ਕਸਰਤਾਂ ਤੁਸੀਂ ਜਿਵੇਂ ਆਪਾਂ ਦੱਸੀਆਂ ਨੇ ਉਨੀ ਵਾਰੀ ਕਰਨੀਆਂ, ਹੌਲੀ ਹੌਲੀ ਇਸ ਦੇ ਸੈੱਟ ਵਧਾਉਂਦੇ ਜਾਣਾ। ਸਵੇਰੇ ਖਾਲੀ ਪੇਟ, ਸ਼ਾਮ ਨੂੰ ਵੀ ਰੋਟੀ ਖਾਣ ਤੋਂ 2 ਘੰਟੇ ਪਹਿਲਾਂ ਤੁਸੀਂ ਇਹ ਕਸਰਤਾਂ ਕਰਨੀਆਂ ਨੇ। ਅਗਰ ਤੁਹਾਨੂੰ ਕੋਈ ਵੀ ਕਸਰਤ ਕਰਨ ਦੌਰਾਨ ਤੁਹਾਡੇ ਦਰਦ ਸ਼ੁਰੂ ਹੋ ਜਾਵੇ ਤਾਂ ਘਬਰਾਉਣਾ ਨਹੀਂ, ਤੁਸੀਂ ਉੱਥੇ ਹੀ ਕਸਰਤ ਬੰਦ ਕਰ ਦੇਣੀ ਹੈ। ਹੌਲੀ ਹੌਲੀ ਤੁਸੀਂ ਇਸ ਦੇ ਸੈੱਟ ਘਟਾਉਂਦੇ ਰਹਿਣਾ ਔਰ ਜਿਉਂ ਕਰਨ ਲੱਗੇ ਫਿਰ ਸੈੱਟ ਵਧਾਉਂਦੇ ਰਵਾਂਗੇ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।